पंजाब सरकार मुर्दाबाद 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 पंजाब सरकार मुर्दाबाद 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 मुर्दा पेंशन बहाल करो बहाल बहाल करो करो पुरानी पेंशन बहाल करो बहाल एन पी एस गो बैक गो बैक यू पी एस गो बैक गो गो बैक बैक पुरानी पेंशन बहाल करो बहाल करो बहाल करो आवाज दो आवाज दो ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿੰਦਾਬਾਦ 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 ਸਿੱਖ ਫੋਟੋ ਲੈ ਲੋ ਸਰ ਜੀ ਪਹਿਲੇ ਸਰ ਜੀ ਅੱਜ ਤੁਸੀਂ ਕਿਸ ਸਬੰਧ ਵਿੱਚ ਇਕੱਠੇ ਹੋਏ ਹੋ ਅਸੀਂ ਅੱਜ ਜੋ ਵੀ ਸੂਬਾ ਕਮੇਟੀ ਦੇ ਫੈਸਲੇ ਅਨੁਸਾਰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਅਤੇ ਸੀਪੀਐਫ ਯੂਨੀਅਨ ਦੇ ਸੰਯੁਕਤ ਐਕਸ਼ਨ ਜਿਹੜਾ 18 ਨਵੰਬਰ 2022 ਨੂੰ ਪੰਜਾਬ ਸਰਕਾਰ ਨੇ ਇੱਕ ਅਧੂਰਾ ਨੋਟੀਫਿਕੇਸ਼ਨ ਕੀਤਾ ਸੀ ਮੁੱਖ ਮੰਤਰੀ ਸਾਹਿਬ ਨੇ ਲਾਈਵ ਹੋ ਕੇ ਆਪ ਕਿਹਾ ਸੀ ਕਿ ਅਸੀਂ ਜਿਹੜਾ ਪੁਰਾਣੀ ਪੈਨਸ਼ਨ ਬਹਾਲ ਕਰਨ ਜਾ ਰਹੇ ਹਾਂ ਪਰ ਜਿਹੜਾ ਐ ਅੱਜ 3 ਸਾਲ ਬੀਤ ਜਾਣ ਦੇ ਬਾਅਦ باوجود ਵੀ ਜਿਹੜੀ ਹੈ ਉਹ ਮਸਲਾ ਉੱਥੇ ਦਾ ਉੱਥੇ ਹੀ ਖੜਾ ਹੈ ਜਦ ਕਿ ਸਰਕਾਰ ਦੂਜੇ ਸਟੇਟਾਂ ਦੇ ਵਿੱਚ ਜਿੱਥੇ ਚੋਣਾਂ ਹੁੰਦਾ ਹੈ ਉੱਥੇ ਜਾ ਕੇ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਜਦ ਕਿ 73 ਦੇ ਉੱਤੇ ਕੁਝ ਵੀ ਨਹੀਂ ਹੈ ਜੇਕਰ ਪੁਰਾਣੀ ਪੈਨਸ਼ਨ ਬਹਾਲ ਹੁੰਦੀ ਤਾਂ ਸਾਨੂੰ ਜਿਹੜਾ ਇਹ ਨੋਟੀਫਿਕੇਸ਼ਨ ਦੀਆਂ ਕਾਪੀਆਂ ਅੱਜ ਕਿਉਂ ਛਾੜਨੀਆਂ ਪੈ ਰਹੀਆਂ ਆ ਮੈਂ ਸਮਝਦਾ ਕਿ ਜਿਹੜਾ ਮੁੱਖ ਮੰਤਰੀ ਆ ਉਹਦੀ ਕਥਨੀ ਤੇ ਕਰਨੀ 'ਚ ਬਹੁਤ ਅੰਤਰ ਹੈ ਜਿਹੜਾ ਅਸੀਂ ਇਹ ਜਿਹੜਾ ਸੰਘਰਸ਼ ਹੈ ਇਹ ਸਾਡਾ ਜਿਹੜਾ ਜਾਰੀ ਰਹੇਗਾ ਅਸੀਂ ਜਿਹੜਾ 25 ਨਵੰਬਰ ਨੂੰ ਦਿੱਲੀ ਵੀ ਜਾ ਰਹੇ ਹਾਂ ਉੱਥੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਂ ਰੈਲੀ ਹੋਵੇਗੀ ਦੇਸ਼ ਦੇ 80 ਲੱਖ ਕਰਮਚਾਰੀਆਂ ਦਾ ਮੁੱਦਾ ਹੈ ਇਹ ਕੋਈ ਹੁਣ ਛੋਟਾ ਮੁੱਦਾ ਨਹੀਂ ਹੈ ਇਹ ਰਾਸ਼ਟਰੀ ਮੁੱਦਾ ਬਣ ਗਿਆ ਪੁਰਾਣੀ ਪੈਨਸ਼ਨ ਦੀ ਬਹਾਲੀ ਸਾਨੂੰ ਸਿਰਫ ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਸਿਰਫ ਉਹੀ ਪੈਨਸ਼ਨ ਚਾਹੀਦੀ ਹੈ ਜੋ ਭਗਵੰਤ ਮਾਨ ਦੇ ਮਾਤਾ ਜੀ ਲੈ ਰਹੇ ਆ 1972 ਦੇ ਅਨੁਸਾਰ ਅਸੀਂ ਸਿਰਫ ਸਾਡੀ ਇੱਕੋ ਇੱਕੋ ਮੰਗ ਹੈ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਨਾ ਚਾਹੁੰਦੇ ਆ ਵੀ ਅਸੀਂ ਉਹ ਕਰਵਾ ਕੇ ਛੱਡਣੀ ਹੈ ਤੇ ਜਿਹੜਾ ਹੁਣ ਮੁੱਖ ਇਹ ਮੁੱਖ ਮੰਤਰੀ ਸਾਹਿਬ ਆਪਣਾ ਸ਼ਹੀਦੀ ਸਮਾਗਮ ਮਨਾ ਰਹੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉੱਤੇ ਅਸੀਂ ਮੰਗ ਕਰਦੇ ਹਾਂ ਕਿ ਉੱਥੇ ਪੁਰਾਣੀ ਪੈਨਸ਼ਨ ਦਾ ਐਲਾਨ ਕਰਨ ਜਿਹੜਾ ਵਿਸ਼ੇਸ਼ ਸੈਸ਼ਨ ਚੱਲਣਾ ਹੈ ਤੇ ਜਿਹੜਾ ਸਾਡਾ ਇਹ ਮੰਗ ਅਸੀਂ ਬਾਕੀ ਸਾਥੀਆਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਦਿੱਲੀ ਵੀ ਵੱਧ ਤੋਂ ਵੱਧ ਸੰਖਿਆ ਵਿੱਚ ਪਹੁੰਚੋ ਤਾਂ ਜੋ ਪੂਰੇ ਦੇਸ਼ ਵਿੱਚ ਜਿਹੜਾ ਆ ਉਹ ਪੁਰਾਣੀ ਪੈਨਸ਼ਨ ਬਹਾਲ ਹੋ ਸਕੇ